ਇਸ ਵੇਲੇ ਦੀਆਂ ਜਿਹੜੀਆਂ ਤਿੰਨ ਵੱਡੀਆਂ ਖਬਰਾਂ ਨੇ, ਉਹ ਤੁਹਾਨੂੰ ਸੁਣਾਉਣੇ ਆ। ਤਿੰਨੇ ਖਬਰਾਂ ਨੇ ਜਿਹੜੀਆਂ ਉਹ ਦੁੱਖ ਭਰੀਆਂ ਖਬਰਾਂ ਨੇ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਜੁੜੀਆਂ ਨੇ, ਉਹ ਤੁਹਾਨੂੰ ਸੁਣਾਉਣੇ ਆ ਤੇ ਗੌਰ ਨਾਲ ਜ਼ਰੂਰ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਪੰਜਾਬ ਦਾ ਜਿਹੜਾ ਇਹ ਦੁਖਾਂਤ ਆ, ਪੰਜਾਬ ਦੇ ਜਿਹੜੇ ਮੁੱਦੇ ਆ ਜਾਂ ਪੰਜਾਬ ਦੇ ਨਾਲ ਅੱਜ ਕੀ ਵਾਪਰ ਰਿਹਾ ਜਾਂ ਪੰਜਾਬ ਦੇ ਵਿੱਚ ਕੀ ਹੋ ਰਿਹਾ, ਇਹ ਅੱਜ ਬੜੇ ਅਹਿਮ ਮੁੱਦੇ ਆ। ਇਹਦੇ ਉੱਤੇ ਵਿਚਾਰ ਆਪਾਂ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਖਬਰ ਆਪਾਂ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਧਾ, ਜੋ ਕਿ ਸਿੰਗਰ, ਇੱਕ ਸੜਕ ਹਾਦਸੇ ਦੇ ਵਿੱਚ ਕਰੀਬ ਅੱਜ ਹਫ਼ਤੇ ਤੋਂ ਉੱਪਰ ਹੋ ਗਿਆ ਜਿਹੜਾ ਸਮਾਂ, ਜਿਹੜਾ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਪਿਆ ਗਾ, ਵੈਂਟੀਲੇਟਰ ਤੇ ਪਿਆ ਗਾ, ਕਿ ਪੰਜਾਬ ਤੋਂ ਭਰ ਕੇ ਅਰਦਾਸਾਂ ਹੋਈਆਂ ਤੇ ਲੋਕਾਂ ਵੱਲੋਂ ਇੱਕ ਆਸ ਸੀ ਕਿ ਭਾਈ ਜਿਹੜਾ ਰਾਜਵੀਰ ਜਵੰਧਾ ਕਿ ਜਿਹੜਾ ਉਹ ਤੰਦਰੁਸਤ ਹੋ ਕੇ ਜਿਹੜਾ ਘਰ ਜਾਵੇਗਾ। ਪਰ ਇਹਦੇ ਬਾਬਤ ਜਿਹੜਾ ਹੁਣ ਡਾਕਟਰਾਂ ਨੇ ਜਿਹੜੇ ਇੱਕ ਜਾਣੀ ਕਿ ਇੱਕ ਹੱਥ ਖੜ੍ਹੇ ਕਰ ਦਿੱਤੇ ਆ। ਹੁਣ ਦੁਖਦਾਈ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਰਾਜਵੀਰ ਜਵੰਦੇ ਦਾ ਸਿਰਫ ਅਜੇ ਤੱਕ ਸਿਰਫ ਇਕੱਲਾ ਕਹਿੰਦੇ ਦਿਲ ਕੰਮ ਕਰ ਰਿਹਾ, ਸਿਰਫ ਦਿਲ ਧੜਕ ਰਿਹਾ, ਦਿਲ ਚੱਲ ਰਿਹਾ ਇਕੱਲਾ, ਤੇ ਹੋਰ ਸਾਰੇ ਉਹਦੇ ਅੰਗਾਂ ਦੇ ਜਿਹੜੇ ਮੂਵਮੈਂਟ ਆ, ਜਿਹੜੇ ਅੰਗ ਆ, ਬਰੇਨ ਆ ਉਹਦਾ, ਜਿਹੜਾ ਬ੍ਰੇਨ ਆ ਜਿਹੜਾ ਉਹਦਾ ਪੂਰੇ ਤਰ੍ਹਾਂ ਡੈੱਡ ਹੋ ਚੁੱਕਿਆ ਗਾ। ਜਿਹੜੇ ਕਿ ਹੱਥ ਪੈਰ ਆ, ਜਾਣੀ ਕਿ ਸਾਰੇ ਸਰੀਰ ਆ ਉਹਦਾ ਕੰਮ ਛੱਡ ਚੁੱਕਿਆ ਗਾ। ਸਿਰਫ ਇੱਕ ਦਿਲ ਦੀ ਇੱਕ ਧੜਕ ਆ ਜਿਹੜੀ ਉਹ ਚਾਹੇ ਦਵਾਈਆਂ ਨਾਲ ਚੱਲ ਰਹੀ ਆ, ਚਾਹੇ ਵੈਂਟੀਲੇਟਰ ਤੇ ਪਿਆ ਗਾ, ਉਸ ਕਰਕੇ ਚੱਲ ਰਹੀ ਆ। ਇਹ ਵੀ ਬਹੁਤ ਹੀ ਦੁੱਖ ਭਰੀ ਖਬਰ ਆ ਤੁਹਾਨੂੰ ਜਿਹੜੀ ਕਿ ਅੱਜ ਸੁਣਾਉਣ ਜਾ ਰਹੇ ਆ ਕਿ ਰਾਜਵੀਰ ਜਵੰਧਾ ਉਹ ਪੰਜਾਬੀ ਸਿੰਗਰ ਜਿਹੜਾ ਕਿ ਬੜਾ ਮਸ਼ਹੂਰ ਹੋਇਆ। ਪਹਿਲਾਂ ਪੁਲਿਸ ਦੇ ਵਿੱਚ ਭਰਤੀ ਹੁੰਦਾ, ਉਸ ਤੋਂ ਬਾਅਦ ਜਿਹੜਾ ਫਿਰ ਪੁਲਿਸ ਵਿੱਚੋਂ ਰਿਜ਼ਾਈਨ ਦਿੰਦਾ ਤੇ ਫਿਰ ਜਿਹੜਾ ਇਸ ਮੁਕਾਮ ਤੇ ਪਹੁੰਚਦਾ, ਸੋਹਣਾ ਤੇ ਸੁਨੱਖਾ ਨੌਜਵਾਨ ਆ ਤੇ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੇ ਨਾਲ ਜਿਹੜਾ ਲੜਾਈ ਲੜ ਰਿਹਾ, ਹਸਪਤਾਲ ਦੇ ਵਿੱਚ ਪਿਆ। ਪਰ ਹੁਣ ਸਭ ਤੋਂ ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆ ਰਹੀ ਆ ਕਿ ਹੁਣ ਰਾਜਵੀਰ ਸਿੰਘ ਜਵੰਦੇ ਨੂੰ ਬਚਣਾ ਜਿਹੜਾ ਬਚਾਉਣਾ ਜਿਹੜਾ ਇਹ ਡਾਕਟਰਾਂ ਦਾ ਕਹਿਣਾ ਕਿ ਮੁਸ਼ਕਲ ਹੋਇਆ ਪਿਆ ਤੇ ਕਦੋਂ ਵੀ ਜਿਹੜਾ ਭਾਣਾ ਇਹ ਵਾਪਰ ਸਕਦਾ, ਜਿਹੜਾ ਬਹੁਤ ਹੀ ਮੰਦਭਾਗੀ ਤੇ ਦੁਖਦਾਈ ਖਬਰ ਆ ਜਿਹੜੀ ਇਹ ਤੁਹਾਨੂੰ ਜਿਹੜੀ ਸੁਣਾਉਣ ਨੂੰ ਜਿਹੜਾ ਕਹਿਣ ਨੂੰ ਜੀ ਤਾਂ ਨਹੀਂ ਕਰਦਾ ਸੀ ਇਹੋ ਜਿਹੀਆਂ ਗੱਲਾਂ, ਪਰ ਜਦੋਂ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਡਾਕਟਰਾਂ ਵੱਲੋਂ ਲਗਭਗ ਜਿਹੜਾ ਜਵਾਬ ਹੀ ਸਮਝੋ ਇੱਕ ਤਰ੍ਹਾਂ ਦਾ, ਤੇ ਪਰ ਉਹ ਚਮਤਕਾਰ ਹੁੰਦਾ ਕਹਿੰਦੇ ਹੁੰਦੇ ਆ ਪਰਮਾਤਮਾ, ਬਸ ਉਹ ਹੋਣਾ ਬਾਕੀ ਆ। ਜੇ ਚਮਤਕਾਰ ਹੋ ਗਿਆ ਤਾਂ ਪਰਮਾਤਮਾ ਦਾ ਫਿਰ ਬਚ ਸਕਦਾ ਗਾ, ਨਹੀਂ ਤਾਂ ਫਿਲਹਾਲ ਘੜੀ ਜਿਹੜਾ ਡਾਕਟਰਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਡਾਕਟਰਾਂ ਦੇ ਹੱਥ ਖੜ੍ਹੇ ਆ। ਦੂਸਰੀ ਵੱਡੀ ਇੱਕ ਹੋਰ ਖਬਰ ਕਿ ਸਿੱਖ ਕੌਮ ਦੇ ਜਿਹੜੇ ਮਹਾਨ ਯੋਧੇ, ਕੌਮ ਦੇ ਹੀਰੇ ਸਾਡੇ ਜਿਹੜੇ ਕਿ ਸਿੱਖਾਂ ਦੇ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਕਿ ਸਰਬੱਤ ਖਾਲਸੇ ਵੱਲੋਂ ਜਿਹੜਾ ਕਿ ਕਰੀਬ 6-7 ਲੱਖ ਦਾ ਜਿਹੜਾ, ਕੋਈ 10 ਲੱਖ ਕਹਿੰਦਾ, ਕੋਈ 8 ਲੱਖ ਕਹਿੰਦਾ, ਇੱਕ ਵੱਡੇ ਇਕੱਠ ਨੇ ਜਿਹੜਾ ਉਹਨਾਂ ਨੂੰ ਜਥੇਦਾਰ ਮੰਨਿਆ। ਤੇ ਉਸ ਜਥੇਦਾਰ ਜੋ ਕਿ ਜਿਹੜਾ ਲਗਾਤਾਰ 30 ਸਾਲ ਤੋਂ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਤੇ ਅੱਜ ਉਹਦੀ ਬੁੱਢੀ ਮਾਤਾ ਜਿਹੜੀ ਮੰਜੇ ਤੇ ਪਈ ਆ, ਉਹ ਵੀ ਕਿਸੇ ਵੇਲੇ ਵੀ ਜਿਹੜਾ ਭਾਣਾ ਵਾਪਰ ਸਕਦਾ। ਪਰ ਸਾਡੀ ਇੱਥੇ ਬੜੀ ਸਰਕਾਰਾਂ ਦੀ ਨਲਾਇਕੀ ਤੇ ਬੜੇ ਸਾਡੇ ਸਿੱਖਾਂ ਦੀ ਨਲਾਇਕੀ, ਬੜੇ ਸਾਡੀ ਪੰਜਾਬੀਆਂ ਦੀ ਨਲਾਇਕੀ। ਜੇਕਰ ਅਸੀਂ ਜਵੰਦੇ ਲਈ, ਰਾਜਵੀਰ ਜਵੰਦੇ ਲਈ ਅਰਦਾਸਾਂ ਕਰ ਸਕਦੇ ਆ, ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਦੇ ਲਈ ਕਿਉਂ ਨਹੀਂ ਕਰ ਸਕਦੇ? ਭਾਈ ਜਗਤਾਰ ਸਿੰਘ ਹਵਾਰਾ ਦੇ ਲਈ ਕਿਉਂ ਨਹੀਂ ਕਰ ਸਕਦੇ? ਕਿਉਂ ਨਹੀਂ ਅੱਜ ਅਸੀਂ ਇਕੱਠ ਕਰ ਸਕਦੇ? ਕੀ ਅਸੀਂ ਮਰਿਆਂ ਉੱਤੇ ਜਿਹੜਾ ਸਿਆਸਤ ਕਰਨਾ ਜਾਣਦੇ ਆ, ਜਾਂ ਕੋਈ ਬੰਦਾ ਜਦੋਂ ਇਸ ਦੁਨੀਆ ਦੇ ਵਿੱਚ ਨਾ ਰਹੇ ਤਾਂ ਉਦੋਂ ਅਸੀਂ ਫਿਰ ਇਹ ਸਾਰਾ ਕੁਝ ਕਰਦੇ ਆ? ਅਸੀਂ ਜਿਉਂਦੇ ਜੀ ਕਿਉਂ ਨਹੀਂ ਕਿਸੇ ਦੀ ਬਾਤ ਪੁੱਛਦੇ? ਅੱਜ ਭਾਈ ਜਗਤਾਰ ਸਿੰਘ ਹਵਾਰਾ, ਉਹਦੇ ਜਿਹੜੇ ਕਿ ਪੰਜਾਬ ਤੋਂ ਕੋਈ ਵੀ ਜਿਹੜਾ ਕੇਸ ਆ ਉਹਦੇ ਉੱਪਰ ਨਹੀਂ, ਪਰ ਫਿਰ ਵੀ ਜਿਹੜਾ ਕਿ ਉਹਨੂੰ ਨਜਾਇਜ਼ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ ਦਿੱਲੀ ਦੇ ਵਿੱਚ, ਜਿਹੜਾ ਇੱਕ ਕਾਨੂੰਨ ਦੀ ਉਲੰਘਣਾ ਵੀ ਆ ਤੇ ਜਿਹੜਾ ਇੱਕ ਧੱਜੀਆਂ ਵੀ ਉਡਾਈਆਂ ਜਾ ਰਹੀਆਂ ਨੇ ਸਰੇਆਮ। ਤੇ ਪੰਜਾਬ ਦੀ ਜਿਹੜੀ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ ਸੀ ਤੇ ਨਾਲ ਹੀ ਜਿਹੜਾ ਕਿ ਉਹਨਾਂ ਨੂੰ ਪਰੋਲ ਆ ਦਿੱਤੀ ਜਾਣੀ ਚਾਹੀਦੀ ਸੀ, ਕਿਉਂਕਿ ਉਹਨਾਂ ਦੀ ਬੁੱਢੀ ਮਾਤਾ ਜਿਹੜੀ ਕਿ ਆਪਣੇ 30 ਸਾਲ ਤੋਂ ਲਗਭਗ ਆਪਣੇ ਪੁੱਤ ਨੂੰ ਉਡੀਕ ਰਹੀ ਆ ਤੇ ਆਖਰੀ ਸਾਹਾਂ ਤੇ ਆ। ਅੱਜ ਕੌਮ ਦਾ ਜਥੇਦਾਰ ਹੋਵੇ ਤੇ ਅੱਜ ਕੌਮ ਦੇ ਆਗੂ, ਅੱਜ ਪੰਜਾਬ ਦੇ ਆਗੂ ਚੁੱਪ ਬੈਠੇ ਹੋਣ ਤੇ ਅੱਜ ਉਹਨਾਂ ਲਈ ਅਰਦਾਸਾਂ ਕਿਉਂ ਨਹੀਂ ਭਾਈ? ਠੀਕ ਆ ਕਿ ਭਾਈ ਤਰਸ ਦੇ ਆਧਾਰ ਤੇ ਹਰ ਇੱਕ ਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ ਆ, ਹਰ ਇੱਕ ਦਾ ਜਿਹੜਾ ਭਾਵਨਾ ਰੱਖਣੀ ਚਾਹੀਦੀ ਆ ਕਿ ਪੰਜਾਬ ਦਾ ਚਾਹੇ ਕੋਈ ਵੀ ਵਾਸੀ ਆ, ਚਾਹੇ ਪੰਜਾਬ ਤੋਂ ਬਾਹਰ ਆ, ਤੇ ਉਹਦੇ ਲਈ ਸਾਨੂੰ ਦਰਦ ਹੋਣਾ ਚਾਹੀਦਾ। ਜੇਕਰ ਸਾਨੂੰ ਰਾਜਵੀਰ ਜਵੰਦੇ ਨਾਲ ਦਰਦ ਹੋਣਾ ਚਾਹੀਦਾ ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਦੇ ਨਾਲ ਕਿਉਂ ਨਹੀਂ? ਫਿਰ ਸਾਨੂੰ ਜਗਤਾਰ ਸਿੰਘ ਹਵਾਰਾ ਦੇ ਨਾਲ ਕਿਉਂ ਨਹੀਂ? ਸਾਡੀ ਕੌਮ ਦਾ ਉਹ ਯੋਧਾ, ਉਹ ਕੌਮ ਦਾ ਹੀਰਾ, ਜਿਹਨੇ ਸਾਡੀਆਂ ਸਿਰਾਂ ਉੱਤੇ ਪੱਗਾਂ ਬਰਕਰਾਰ ਰੱਖੀਆਂ, ਸਾਡੀਆਂ ਦਾੜ੍ਹੀਆਂ, ਜੇ ਅੱਜ ਅਸੀਂ ਬੋਲ ਰਹੇ ਹਾਂ ਤੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਦਿਲਾਵਰ ਸਿੰਘ ਜਾਂ ਹੋਰ ਸਿੰਘਾਂ ਦੀ ਬਦੌਲਤ ਹੀ ਅੱਜ ਅਸੀਂ ਬੋਲ ਰਹੇ ਹਾਂ। ਅੱਜ ਤੁਸੀਂ ਇੱਥੇ ਸ਼ਾਇਦ ਨਾ ਹੁੰਦੇ ਜੇ ਇਹ ਸਿੰਘ ਆਪਣੀ ਜਾਨ ਤੇ ਜਿਹੜਾ ਕਿ ਹੀਲ ਕੇ ਕੁਰਬਾਨੀ ਨਾ ਕਰਦੇ। ਤੇ ਉਸ ਸਮੇਂ ਦੇ ਜਿਹੜਾ ਮੁੱਖ ਮੰਤਰੀ, ਜਿਹਨੇ ਪੰਜਾਬ ਦੇ ਵਿੱਚ ਚੁਣ ਚੁਣ ਕੇ ਨੌਜਵਾਨਾਂ ਨੂੰ ਜਿਹੜਾ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ ਤੇ ਘਰਾਂ ਦੇ ਘਰ ਖਾਲੀ ਕਰ ਦਿੱਤੇ, ਤੇ ਅੱਜ ਉਹ ਕੌਮ ਦਾ ਹੀਰਾ ਤੁਹਾਡਾ ਰੁਲ ਰਿਹਾ, ਜਿਹਨੂੰ ਕਿ ਕੌਮ ਦੇਖਣ ਲਈ ਤਰਸ ਰਹੀ ਆ।
ਨਾ ਸਾਡੀ ਮੰਗ ਉੱਠਦੀ ਆ ਕਿ ਉਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਨਾ ਸਾਡੀ ਮੰਗ ਉੱਠਦੀ ਆ ਕਿ ਉਹਨੂੰ ਪਰੋਲ ਦਿੱਤੀ ਜਾਵੇ। ਭਗਵੰਤ ਮਾਨ ਅਮਿਤ ਸ਼ਾਹ ਨੂੰ ਤਾਂ ਮਿਲਿਆ ਹੁੰਦਾ ਗਾ ਤੇ ਕਹਿੰਦਾ ਕਿ ਕਿਸਾਨਾਂ ਦੇ ਬਾਰੇ ਗੱਲ ਕਰਦਾ ਗਾ, ਪਰ ਉਹ ਗੱਲ ਕੀ ਕਰਦਾ ਗਾ? ਕਹਿੰਦਾ ਕਿ 5 ਲੱਖ ਕਰੀਬ ਕਿਸਾਨਾਂ ਦੀ ਫਸਲ ਬਰਬਾਦ ਹੋਈ ਆ ਤੇ 2-2.5 ਲੱਖ ਨੂੰ ਜਿਹੜਾ ਕਿ ਅਸੀਂ ਮੁਆਵਜ਼ਾ ਦੇ ਦਾਂਗੇ, ਜਾਣੀ ਕਿ ਆਪਾਂ ਬੀਜ ਦੇ ਦਾਂਗੇ। ਇਹ ਕਿੱਥੋਂ ਦਾ ਇਨਸਾਫ ਆ? ਜੇਕਰ ਭਾਈ ਤੂੰ ਅਮਿਤ ਸ਼ਾਹ ਨੂੰ ਮਿਲਣ ਗਿਆ, ਪੰਜਾਬ ਦਾ ਮੁੱਖ ਮੰਤਰੀ ਹੋਵੇ, ਤੇ ਉੱਥੇ ਭਾਈ ਜਗਤਾਰ ਸਿੰਘ ਹਵਾਰੇ ਦੀ ਮਾਤਾ ਬਾਰੇ, ਭਾਈ ਜਗਤਾਰ ਸਿੰਘ ਹਵਾਰਾ ਬਾਰੇ, ਭਾਈ ਬਲਵੰਤ ਸਿੰਘ ਰਾਜੋਆਣਾ ਬਾਰੇ ਆਵਾਜ਼ ਕਿਉਂ ਨਹੀਂ ਚੁੱਕੀ ਗਈ? ਕਿਉਂ ਨਹੀਂ ਉੱਥੇ ਕਿਹਾ ਗਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਹੈ ਜਿਹੜੀ, ਉਹਨੂੰ ਮਾਫ ਕੀਤਾ ਜਾਵੇ? ਕਿਉਂ ਨਹੀਂ ਇਹ ਗੱਲ ਦੁਹਰਾਈ ਗਈ? ਕਿਉਂ ਨਹੀਂ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਗੱਲ ਕੀਤੀ ਗਈ? ਪਰ ਸਿੱਖ ਤੇ ਇੱਥੇ ਉੱਥੇ ਗੱਲ ਆਉਂਦੀ ਆ, ਇੱਥੇ ਕਿਹਾ ਜਾਂਦਾ ਕਿ ਸਿੱਖਾਂ ਦੇ ਮੁੱਖ ਮੰਤਰੀ ਆ, ਪਰ ਸਿੱਖਾਂ ਨਾਲ ਬੇਇਨਸਾਫੀਆਂ ਸਭ ਤੋਂ ਵੱਧ ਸਿੱਖਾਂ ਦੇ ਮੁੱਖ ਮੰਤਰੀ ਕਰਦੇ ਆ ਇੱਥੇ, ਚਾਹੇ ਜਿਹੜਾ ਮਰਜ਼ੀ ਕਿਸੇ ਮਰਜ਼ੀ ਸਰਕਾਰ ਦਾ ਹੋਵੇ। ਜੇਕਰ ਭਗਵੰਤ ਮਾਨ ਦੇ ਦਰਦ ਹੁੰਦਾ ਤਾਂ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਜ਼ਰੂਰ ਕਰਦਾ, ਭਾਈ ਜਗਤਾਰ ਸਿੰਘ ਹਵਾਰੇ ਦੀ ਗੱਲ ਜ਼ਰੂਰ ਕਰਦਾ। ਜੇਕਰ ਰਾਜਵੀਰ ਜਵੰਦੇ ਨੂੰ ਮਿਲ ਸਕਦਾ ਗਾ ਹਸਪਤਾਲ ਦੇ ਵਿੱਚ, ਤੇ ਫਿਰ ਉਹਨਾਂ ਸਿੰਘਾਂ ਦੇ ਲਈ ਜਿਨ੍ਹਾਂ ਨੇ ਇਸ ਕੌਮ ਦੀ ਖਾਤਰ, ਇਸ ਪੰਜਾਬ ਦੀ ਖਾਤਰ ਆਪਣਾ ਆਪ ਜਿਹੜਾ ਸਾਰਾ ਕੁਝ ਵਾਰ ਕੇ ਜਿਹੜਾ ਅੱਜ 30-30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੈਠੇ ਆ, ਅੱਜ ਆਪਣੇ ਜਿਹੜਾ ਕਿ ਬਜ਼ੁਰਗਾਂ ਨੂੰ, ਮਾਂ ਪਿਓ ਨੂੰ ਤਰਸ ਰਹੇ ਆ, ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ 1 ਘੰਟੇ ਦੀ। ਬੜੇ ਦੁੱਖ ਦੀ ਗੱਲ ਆ। ਤੀਸਰੀ ਖਬਰ ਜੁੜੀ ਆ ਸੁਖਵਿੰਦਰ ਸਿੰਘ, ਜੋ ਕਿ ਸਾਬਕਾ ਸਰਪੰਚ ਸਹਿਣਾ ਦਾ, ਜੋ ਕਿ ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਮਸ਼ਹੂਰ ਸੀ, ਉਹਨਾਂ ਦੀ ਮਾਤਾ ਵੀ ਸਰਪੰਚ ਰਹੀ ਤੇ ਉਹਨਾਂ ਦੀ ਜਿਹੜੀ ਕਿ ਦੁਸ਼ਮਣੀ ਸੀ, ਆਪਾਂ ਦੁਸ਼ਮਣੀ ਕਹਿ ਦਈਏ, ਇਹ ਦੱਸਿਆ ਜਾ ਰਿਹਾ ਪੁਲਿਸ ਦੇ ਹਵਾਲੇ ਤੋਂ ਕਿ ਰੰਜਿਸ਼ ਸੀ। ਇੱਕ ਉਹਨਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਆ। ਲਾਭ ਸਿੰਘ ਉਗੋਕੇ ਜਿਹੜਾ ਐਮਐਲਏ ਆ ਭਦੌੜ ਤੋਂ, ਜਿਹੜਾ ਆਮ ਆਦਮੀ ਪਾਰਟੀ ਦਾ, ਤੇ ਜਾਣੀ ਕਿ ਅੱਜ ਤੋਂ 4 ਦਿਨ ਪਹਿਲਾਂ ਭਦੌੜ ਹਲਕੇ ਤੋਂ ਜਿਹੜਾ ਸੁਖਵਿੰਦਰ ਸਿੰਘ ਬੋਲਦਾ ਤੇ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਆ। ਸੁਖਵਿੰਦਰ ਸਿੰਘ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿੰਦਾ ਸਾਨੂੰ ਪੰਜਾਬ ਦੇ ਐਮਐਲਏਆਂ ਨੂੰ ਜਿਸ ਤਰ੍ਹਾਂ ਬਾਹਰ ਦੇ ਦੇਸ਼ ਦੇ ਨੇਪਾਲ ਦੀ ਉਦਾਹਰਨ ਦਿੱਤੀ ਆ ਕਿ ਉਸ ਤਰ੍ਹਾਂ ਸਾਨੂੰ ਕੁੱਟਣਾ ਚਾਹੀਦਾ ਇਹਨਾਂ ਨੂੰ, ਉਸ ਤਰ੍ਹਾਂ ਭਜਾਉਣਾ ਚਾਹੀਦਾ ਜਿਹੜਾ ਪੰਜਾਬ ਦੇ ਨਾਲ ਵਿਤਕਰਾ ਕਰ ਰਹੇ ਆ, ਜਿਹੜਾ ਕਿ ਖਰਿਆਂ ਨਹੀਂ ਉਤਰਦੇ। ਉਹ ਵੀਡੀਓ ਵਾਇਰਲ ਤੋਂ ਬਾਅਦ ਜਿਹੜਾ ਕਿ ਤੀਜੇ ਦਿਨ ਉਹਦੀ ਜਿਹੜੀ ਆ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਆ। ਇਹ ਇੱਕ ਬੜਾ ਦੁਖਾਂਤ ਆ।
ਕਿ ਇੱਥੇ ਜਿਹੜਾ ਬੋਲਣ ਦੇ ਲਈ ਜੇ ਕੋਈ ਬੋਲਦਾ, ਜੇ ਕੋਈ ਸੱਚ ਬੋਲਦਾ ਤੇ ਉਹਦੇ ਗੋਲੀਆਂ ਦੇ ਨਾਲ ਉਹਨੂੰ ਮਾਰ ਦਿੱਤਾ ਜਾਂਦਾ। ਇਹ ਇਕੱਲਾ ਸੁਖਵਿੰਦਰ ਸਿੰਘ ਸਰਪੰਚ ਦੇ ਨਾਲ ਨਹੀਂ ਹੋਇਆ। ਇੱਥੇ ਪੰਜਾਬ ਤੋਂ ਲੈ ਕੇ ਕਿੰਨੇ ਨੌਜਵਾਨ ਪੰਜਾਬ ਦੇ ਵਿੱਚ ਨੰਗਲ ਅੰਬੀਆਂ ਜਾਂ ਸਿੱਧੂ ਮੂਸੇਵਾਲਾ, ਦੀਪ ਸਿੱਧੂ ਤੇ ਭਾਈ ਨਿੱਜਰ ਤੇ ਅਵਤਾਰ ਸਿੰਘ ਖੰਡਾ, ਪਰਮਜੀਤ ਸਿੰਘ ਪੰਜਵੜ ਤੋਂ ਇਲਾਵਾ ਕਿੰਨੇ ਨੌਜਵਾਨਾਂ ਨੂੰ ਖਪਾ ਦਿੱਤਾ। ਇਹ ਏਜੰਸੀਆਂ ਨੇ ਜਿਹੜੀਆਂ ਇਹ ਖਤਮ ਕਰਨਾ ਚਾਹੁੰਦੀਆਂ ਨੇ, ਸਿੱਖ ਨੌਜਵਾਨਾਂ ਨੂੰ ਆਵਾਜ਼ ਦਵਾਉਣਾ ਚਾਹੁੰਦੀਆਂ ਨੇ। ਤੇ ਇਸ ਕਰਕੇ ਜਿਹੜੀਆਂ ਤਿੰਨੇ ਜਿਹੜੀਆਂ ਘਟਨਾਵਾਂ ਤੁਹਾਨੂੰ ਮੈਂ ਦੱਸੀਆਂ ਨੇ, ਤਿੰਨੇ ਦੁਖਦਾਈ ਆ, ਤਿੰਨੇ ਬੜੀਆਂ ਅਹਿਮ ਨੇ ਤੇ ਸਾਨੂੰ ਇਹਨਾਂ ਤੇ ਸੋਚਣਾ ਬਣਦਾ। ਚਲੋ ਇੱਕ ਤਾਂ ਕਹਿੰਦੇ ਹੁੰਦੇ ਆ ਕਿ ਰੱਬ ਨੇ ਕਰਤਾ, ਉਹਦਾ ਆਪਾਂ ਭਾਣਾ ਹੁੰਦਾ ਗਾ। ਅਰਦਾਸਾਂ ਕਰ ਰਹੇ ਆ ਕਿ ਵੀਰ ਰਾਜਵੀਰ ਜਵੰਦਾ ਗਾਇਕ ਆ ਕਿ ਉਹ ਠੀਕ ਹੋਵੇ, ਪਰ ਹੁਣ ਡਾਕਟਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਬ੍ਰੇਨ ਆ ਜਿਹੜਾ ਉਹ ਪੂਰੀ ਤਰ੍ਹਾਂ ਡੈੱਡ ਹੋ ਚੁੱਕਿਆ ਹੈਗਾ। ਪਰ ਉੱਥੇ ਜਿਹੜਾ ਭਾਈ ਜਗਤਾਰ ਸਿੰਘ ਹਵਾਰੇ ਦੀ ਜਿਹੜੀ ਮਾਤਾ ਦੀ ਗੱਲ ਕਰਨੀ ਜ਼ਰੂਰ ਆ ਚਾਹੀਦੀ। ਅੱਜ ਸਾਡੇ ਸਿੱਖ, ਅੱਜ ਸਾਡੇ ਪੰਜਾਬੀ, ਅੱਜ ਸਾਡੇ ਨੌਜਵਾਨ ਅੱਜ ਉਹਨਾਂ ਦੇ ਉੱਤੇ ਕਿਉਂ ਨਹੀਂ ਸਰਚ ਕਰ ਰਹੇ? ਅੱਜ ਉਹ ਭਾਈ ਜਗਤਾਰ ਸਿੰਘ ਹਵਾਰਾ ਦੇ ਉੱਪਰ ਕਿਉਂ ਨਹੀਂ ਸਰਚ ਕਰ ਰਹੇ? ਇਹ ਬੜੀ ਇੱਕ ਅਹਿਮ ਗੱਲ ਆ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।